ਤੇ bhaiamritpalsingh ਦੀ ਲਾਈਫ, ਉਹ ਵੀ ਬਹੁਤ ਕੁਛ ਛੱਡ ਕੇ ਆਇਆ ਸਾਡੇ ਲਈ, ਛੱਡ ਕੇ ਆ ਕੇ ਉਹ ਜੇਲ੍ਹਾਂ 'ਚ ਬੈਠਾ ਅੱਜ। ਅੱਜ ਉਹਨਾਂ ਨੂੰ ਖੂਨ ਦੀਆਂ ਉਲਟੀਆਂ ਆ ਰਹੀਆਂ। ਅੱਜ ਉਹਦੇ ਮਾਤਾ ਪਿਤਾ ਜਿਹੜੇ ਹੈਗੇ ਆ, ਉਹ ਕਿੰਨਾ ਹਾਲਾਤਾਂ ਵਿੱਚ ਦੀ ਗੁਜ਼ਰਦੇ ਹੋਣੇ ਆ, ਇਹ ਕੋਈ ਉਹਨਾਂ ਕੋਲੇ ਬੈਠੇ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਸਾਥੀ ਅਸਾਮ ਦੀ dibrugarh jail ਦੇ ਵਿੱਚ NSA ਦੇ ਤਹਿਤ ਬੰਦ ਨੇ। ਪਿਛਲੇ ਦਿਨੀ ਦੋਸਤੋ ਉਹਨਾਂ ਦੇ ਕਮਰਿਆਂ ਦੇ ਵਿੱਚ ਜੋ ਸਪਾਈ ਕੈਮਰੇ ਮਿਲੇ ਸੀ, ਉਸ ਨੂੰ ਲੈ ਕੇ ਦੋਸਤੋ ਉਹਨਾਂ ਨੇ ਭੁੱਖ ਹੜਤਾਲ ਵੀ ਰੱਖੀ ਸੀ ਤੇ ਉਹਨਾਂ ਸਿੰਘਾਂ ਦੇ ਪਰਿਵਾਰਾਂ ਨੇ ਵੀ ਭੁੱਖ ਹੜਤਾਲ ਰੱਖੀ ਸੀ। ਤੇ ਹੁਣ ਦੋਸਤੋ ਸਿੰਘਾਂ ਦੇ ਪਰਿਵਾਰਾਂ ਨੇ ਭੁੱਖ ਹੜਤਾਲ ਖਤਮ ਕਰ ਦਿੱਤੀ ਹੈ। ਸ੍ਰੀ akal takhat ਸਾਹਿਬ ਵੱਲੋਂ ਹੁਕਮ ਜਾਰੀ ਹੋਇਆ ਸੀ। ਤੇ ਨਾਲ ਹੀ ਦੋਸਤੋ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਜੋ ਪਿਛਲੇ ਦਿਨੀ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਇਕੱਠ ਰੱਖਿਆ ਗਿਆ ਸੀ, ਉਸ ਇਕੱਠ ਤੋਂ ਬਾਅਦ ਦੋਸਤੋ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਸਾਥੀਆਂ ਉੱਪਰ ਜੋ NSA ਦਾ ਸਮਾਂ ਖਤਮ ਹੋ ਰਿਹਾ ਸੀ, ਹੁਣ ਦੁਬਾਰਾ ਫੇਰ ਦੋਸਤੋ ਉਹਨਾਂ ਉੱਪਰ NSA ਵਧਾ ਦਿੱਤੀ ਗਈ ਹੈ। ਹੁਣ ਦੋਸਤੋ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਸਾਥੀਆਂ ਦੇ ਕੇਸ ਉੱਪਰ ਅਪ੍ਰੈਲ ਮਹੀਨੇ ਦੇ ਪਹਿਲੇ ਹਫ਼ਤੇ ਨੂੰ ਕਾਰਵਾਈ ਹੋਵੇਗੀ। ਦੋਸਤੋ, ਜੋ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਸਾਥੀਆਂ ਉੱਪਰ ਜੋ NSA ਦਾ ਸਮਾਂ ਵਧਾਇਆ ਗਿਆ ਹੈ, ਉਹ ਕਿੰਨੇ ਸਮੇਂ ਦੇ ਲਈ ਵਧਿਆ ਹੈ, ਇਸ ਬਾਰੇ ਦੋਸਤੋ ਅਪ੍ਰੈਲ ਦੇ ਪਹਿਲੇ ਹਫ਼ਤੇ ਦੇ ਵਿੱਚ ਕੇਸ ਤੇ ਸੁਣਵਾਈ ਹੋਵੇਗੀ, ਉਦੋਂ ਹੀ ਦੋਸਤੋ ਪੂਰਾ ਪਤਾ ਲੱਗੇਗਾ। ਇਸੇ ਮਾਮਲੇ ਨੂੰ ਲੈ ਕੇ ਦੋਸਤੋ deep sidhu ਦੇ ਦੋਸਤ ਨੇ ਆਪਣੇ ਵਿਚਾਰ ਰੱਖੇ ਨੇ। ਆਓ ਦੋਸਤੋ, ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਸਤਿ ਸ਼੍ਰੀ ਅਕਾਲ ਜੀ। ਸੋ ਆਸ ਹੈ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚੋਂ ਤੇ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ। ਇੱਕ ਬਹੁਤ ਹੀ ਜ਼ਰੂਰੀ ਅੱਜ ਜਿਹੜੀ ਗੱਲ ਸੀ, ਮੈਨੂੰ ਲੱਗਦਾ ਸੀ ਵੀ ਇਹਨੂੰ ਕਰ ਲੈਣਾ ਚਾਹੀਦਾ ਤੇ ਮੈਂ ਇਸ ਲਈ ਅੱਜ ਫਿਰ ਲਾਈਵ ਆਇਆ। ਅਦਰਵਾਈਜ਼ ਮੈਂ ਕੱਲ੍ਹ ਹੀ ਲਾਈਵ ਗੱਲਬਾਤ ਕੀਤੀ ਸੀ ਤੇ ਮੈਨੂੰ ਇੰਨੀ ਕਾਹਲ ਨਹੀਂ ਹੁੰਦੀ ਕਿ ਕੋਈ ਜਿਵੇਂ ਆਪਾਂ ਕਹੀਏ ਵੀ ਮੈਂ ਰੋਜ਼-ਰੋਜ਼ ਲਾਈਵ ਗੱਲਬਾਤ ਕਰਾਂ। ਤੇ ਮੈਨੂੰ ਲੱਗਦਾ ਸ਼ਾਇਦ ਕੁਛ ਸੱਜਣ ਮਿੱਤਰ ਇਹ ਵੀ ਹੋਣਗੇ, ਉਸ ਮੈਂਟੈਲਿਟੀ ਦੇ ਵੀ ਹੁੰਦੇ ਆ ਲੋਕ ਵੀ ਸਾਡੇ, ਵੀ ਜਿਹੜੇ ਕਹਿੰਦੇ ਵੀ ਯਾਰ ਰੋਜ਼ ਹੀ ਲਾਈਵ ਗੱਲਬਾਤ ਕਰਨ ਆ ਜਾਂਦੇ ਆ, ਹੈ ਨਾ। ਪਰ ਇਹ ਬਹੁਤ ਜ਼ਰੂਰੀ ਸੀ ਕਿਉਂਕਿ ਇੱਕ ਨਾ ਕਹਾਵਤ ਆ, ਕਹਿੰਦੇ ਬੱਕਰੇ ਦੀ ਜਾਨ ਗਈ ਤੇ ਖਾਣ ਵਾਲੇ ਨੂੰ ਸਵਾਦ ਨਹੀਂ ਆਇਆ, ਜਾਂ ਇਹ ਕਹਿ ਲਓ ਵੀ ਤੇਰੀ ਖਾਤਰ ਚੜ੍ਹੇ ਕਿੱਕਰ ਤੇ ਤੇ ਤੂੰ ਦਾਤਣ ਨਹੀਂ ਕੀਤੀ, ਹੈ ਨਾ। ਸਾਡੇ ਵਾਸਤੇ, ਸਾਡੇ ਪੰਜਾਬ ਵਾਸਤੇ, ਪੰਜਾਬ ਨੂੰ ਨਸ਼ੇ ਛੁਡਾਉਣ ਵਾਸਤੇ, ਪੰਜਾਬ ਨੂੰ ਚੰਗੀ ਸੇਧ ਦੇਣ ਵਾਸਤੇ, ਪੰਜਾਬ ਨੂੰ ਜਿਹੜੀ ਉਹਦੀ ਜਵਾਨੀ ਨੂੰ ਬਚਾਉਣ ਵਾਸਤੇ bhai amritpal singh ਨੇ ਪੂਰੀ ਆਪਦੀ ਵਾਹ ਲਾਤੀ, ਆਪਦੀ ਪੂਰੀ ਸੈਟਲ ਲਾਈਫ ਜਿਹੜੀ ਉਹ ਛੱਡ ਕੇ ਆ ਗਿਆ। ਆਪਾਂ ਅੱਜ ਇਹ ਗੱਲ ਕਹਿੰਦੇ ਆ ਵੀ deep sidhu ਬਾਈ ਸੀ ਜਿਹੜਾ, ਉਹ ਲਗਜ਼ਰੀ ਲਾਈਫ ਸੀਗੀ ਉਹਦੀ, ਉਹ ਕਿਉਂ ਛੱਡ ਕੇ ਆ ਗਿਆ, ਉਹਨੂੰ ਨਹੀਂ ਸੀ ਆਉਣਾ ਚਾਹੀਦਾ। ਮੇਰੇ ਕੋਲ ਬਹੁਤ ਸਾਰੇ ਬੰਦੇ ਉਹ ਹੈ ਜਿਹੜੇ ਮੈਨੂੰ ਆ ਕੇ ਇਹ ਗੱਲ ਕਹਿੰਦੇ ਆ ਵੀ ਯਾਰ ਦੀਪ ਬਾਈ ਨੂੰ ਇੰਨੀ ਵਧੀਆ ਲਾਈਫ ਆ ਯਾਰ ਕਿਹੜੇ ਕੰਮਾਂ ਵਾਸਤੇ ਉਹਨੇ ਖਰਾਬ ਕਰ ਲਈ, ਵੀ ਇੱਥੇ ਦਾ ਹਾਲ ਉਹੀ ਰਹਿਣਾ ਹਨਾ। ਤੇ ਇਹ ਸੱਚ ਵੀ ਹੈ ਵੀ ਹਾਲ ਸਾਡੇ ਲੋਕਾਂ ਦਾ ਉਹੀ ਰਹਿਣਾ, ਕਿਉਂਕਿ ਇੱਥੇ ਗਧੇ ਤੇ ਘੋੜੇ ਨੂੰ ਇੱਕੇ ਰੱਸੇ ਬੰਨ੍ਹਿਆ ਜਾਂਦਾ। ਇੱਥੇ ਗਧੇ ਤੇ ਘੋੜੇ ਦੀ ਪਛਾਣ ਹੈ ਨਹੀਂ ਕਿਸੇ ਨੂੰ, ਇੱਥੇ ਇੱਕੇ ਰੱਸੇ ਬੰਨ੍ਹ ਦਿੰਦੇ ਸਾਰਿਆਂ ਨੂੰ। ਵੀ ਉਹਨੇ ਕਿਉਂ ਆਪਦੀ ਲਾਈਫ ਖਰਾਬ ਕੀਤੀ? ਤੇ ਇਹ ਗੱਲ ਲੋਕਾਂ ਦੇ ਅੱਜ ਸਮਝ ਆਉਂਦੀ ਹੈ ਵੀ ਦੀਪ ਬਾਈ ਨੇ ਜਿਹੜੀ ਆਪਦੀ ਲਾਈਫ ਕਿਉਂ ਖਰਾਬ ਕੀਤੀ। ਤੇ bhai amritpal singh ਦੀ ਲਾਈਫ ਉਹ ਵੀ ਬਹੁਤ ਕੁਝ ਛੱਡ ਕੇ ਆਇਆ ਸਾਡੇ ਲਈ, ਛੱਡ ਕੇ ਆ ਕੇ ਉਹ ਜੇਲ੍ਹਾਂ 'ਚ ਬੈਠਾ ਅੱਜ। ਅੱਜ ਉਹਨਾਂ ਨੂੰ ਖੂਨ ਦੀਆਂ ਉਲਟੀਆਂ ਆ ਰਹੀਆਂ। ਅੱਜ ਉਹਦੇ ਮਾਤਾ ਪਿਤਾ ਜਿਹੜੇ ਹੈਗੇ ਆ ਉਹ ਕਿੰਨਾ ਹਾਲਾਤਾਂ ਵਿੱਚ ਦੀ ਗੁਜ਼ਰਦੇ ਹੋਣੇ ਆ। ਇਹ ਕੋਈ ਉਹਨਾਂ ਕੋਲੇ ਬੈਠੇ ਉਹਨਾਂ ਦੀ ਥਾਂ ਤੇ ਹੋ ਕੇ ਉਹਨਾਂ ਦੀ ਥਾਂ ਤੇ ਰੱਖ ਗਿਆ ਉਹਦੇ ਆਪ ਨੂੰ ਸੋਚੇ। ਆ ਜਿਹੜੇ ਜਿਨ੍ਹਾਂ ਦੇ ਜਵਾਕ ਪਲੱਸ 2 ਜੀ ਹਜੇ ਕਰੀ ਜਾਂਦੇ ਹੁੰਦੇ ਆ, ਉਹ ਪਹਿਲਾਂ ਹੀ ਉਮੀਦਾਂ ਲਾਈ ਬੈਠੇ ਹੁੰਦੇ ਆ ਵੀ ਸਾਡਾ ਜਵਾਕ ਹੈ ਜਿਹੜਾ ਉਹ ਬਾਹਰ ਨਿਕਲੂਗਾ ਤੇ ਮਗਰ ਅਸੀਂ ਪੌੜੀ ਲਾਵਾਂਗੇ, ਅਸੀਂ ਵੀ ਜਾਵਾਂਗੇ ਜੇ ਇਹ ਗਏ ਤਾਂ। ਸੋਚ ਕੇ ਦੇਖੋ ਉਹਨਾਂ ਦੇ ਕਿੱਡੇ ਵੱਡੇ ਜਿਗਰੇ ਹੋਣੇ, ਕਿੱਡੇ ਵੱਡੇ ਦਿਲ ਹੋਣੇ ਜਿਹੜੇ ਬਾਹਰ ਬੈਠੇ ਬਿਠਾਏ ਪੰਜਾਬ 'ਚ ਆ ਗਏ ਵਾਪਸ। ਕੀ ਉਹ ਬੰਦੇ ਨਹੀਂ? ਕੀ ਉਹ ਅੱਜ ਦੇ ਜ਼ਮਾਨੇ ਦੇ ਨਹੀਂ? ਆ ਜਿਹੜਾ ਮਾਡਰਨ ਤੁਸੀਂ ਹੁਣ ਹੋਣ ਨੂੰ ਫਿਰਦੇ ਆ ਪੰਜਾਬੀ, ਉਹ ਵੀ ਅਸੀਂ ਤਾਂ ਮਾਡਰਨ ਹੋ ਜਾਣਾ ਜੀ ਉੱਧਰ ਜਾ ਕੇ, ਅਸੀਂ ਉੱਥੇ ਕਮਾਈਆਂ ਕਰਾਂਗੇ, ਅਸੀਂ ਉੱਥੇ ਕੋਠੀਆਂ ਬਣਾਵਾਂਗੇ, ਅਸੀਂ ਇੱਥੇ ਕਾਰਾਂ ਬਣਾਵਾਂਗੇ, ਅਸੀਂ ਉੱਥੇ ਆਹ ਕਰਾਂਗੇ, ਤੇ ਉਹ ਸਾਰਾ ਕੁਝ ਛੱਡ ਕੇ ਆਇਆ ਪਹਿਲਾਂ ਹੀ ਬਣਿਆ ਬਣਾਇਆ। ਕੀ ਉਹ ਬੰਦਾ ਨਹੀਂ? ਕੀ ਉਹ ਇਨਸਾਨ ਨਹੀਂ? ਕੀ ਉਹਨੇ ਉਹ ਦੁਨੀਆ ਦੇਖੀ ਨਹੀਂ ਜਿਹੜੀ ਹਜੇ ਤੁਸੀਂ ਦੇਖਣ ਨੂੰ ਫਿਰਦੇ ਆ? ਉਹ ਸਾਰਾ ਕੁਝ ਦੇਖ ਚੁੱਕਿਆ। ਉਦੋਂ ਬਾਅਦ ਆਉਂਦੀ ਹੈ ਗੱਲ ਕਲਸੀ ਬਾਈ ਦੀ, ਦਲਜੀਤ ਸਿੰਘ ਕਲਸੀ। ਦਲਜੀਤ ਸਿੰਘ ਕਲਸੀ ਉਹ ਇਨਸਾਨ ਹੈ ਜਿਹੜਾ deep sidhu ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਹਮੇਸ਼ਾ ਹੀ ਖੜਾ ਰਿਹਾ, ਨਾ ਕਦੇ ਡੋਲਿਆ, ਨਾ ਕਦੇ ਡਰਿਆ, ਨਾ ਕਦੇ ਝੁਕਿਆ। ਤੇ ਜੇ ਆਪਾਂ ਦਲਜੀਤ ਸਿੰਘ ਕਲਸੀ ਦੀ ਗੱਲ ਕਰੀਏ ਨਾ ਬਾਈ ਦੀ, ਦਲਜੀਤ ਸਿੰਘ ਕਲਸੀ ਵੀ ਉਹ ਇਨਸਾਨ ਹੈ, ਉਹਨੇ ਵੀ ਲਗਜ਼ਰੀ ਲਾਈਫ ਹੀ ਛੱਡੀ ਹੈ। ਬਸ ਵੇਟ ਇਹ ਕਰਦੇ ਆ ਪੰਜਾਬ ਵਾਲੇ ਵੀ ਅਸੀਂ ਉਦੋਂ ਇਹਨਾਂ ਬਾਰੇ ਗੱਲ ਕਰਨੀ ਸ਼ੁਰੂ ਕਰਾਂਗੇ ਜਦੋਂ ਇਹ ਅੰਤਿਮ ਆਪਦੇ ਜਿਹੜੇ ਹੈਗੇ ਆ ਸਾਹ ਉਹ ਵੀ ਛੱਡ ਗਏ, ਉਦੋਂ ਬਾਅਦ ਅਸੀਂ ਕਿਹਾ ਕਰਾਂਗੇ ਵੀ ਯਾਰ ਉਹ ਬਹੁਤ ਲਗਜ਼ਰੀ ਲਾਈਫ ਛੱਡ ਕੇ ਆਏ ਸੀ। ਪਹਿਲਾਂ deep sidhu ਨੇ ਲਗਜ਼ਰੀ ਲਾਈਫ ਛੱਡੀ, ਅੰਮ੍ਰਿਤਪਾਲ ਭਾਈ ਨੇ ਲਗਜ਼ਰੀ ਲਾਈਫ ਛੱਡੀ, ਦਲਜੀਤ ਕਲਸੀ ਬਾਈ ਨੇ ਲਗਜ਼ਰੀ ਲਾਈਫ। ਦਲਜੀਤ ਸਿੰਘ ਕਲਸੀ ਜਿਹਦੀ 10,000 ਕਰੋੜ ਦੀ ਬੰਬੇ ਦੇ ਵਿੱਚ ਇੱਕ ਆਪਦੀ ਕੰਪਨੀ ਹੈ, ਉਹ ਛੱਡਤੀ। ਦਲਜੀਤ ਸਿੰਘ ਕਲਸੀ, ਜਿਹਨੂੰ ਕਈ ਬੰਦਿਆਂ ਨੇ ਇਹ ਕਹਿ ਕੇ ਵੀ ਬਦਨਾਮ ਕੀਤਾ ਵੀ ਇਹਨੇ ਤਾਂ ਜੀ 2 ਨੰਬਰ ਦੇ ਹਿਸਾਬ ਨਾਲ ਪੈਸਾ ਕਮਾਇਆ, ਇਹਨੇ ਤਾਂ ਠੱਗੀਆਂ ਮਾਰੀਆਂ, ਇਹਨੇ ਤਾਂ ਐਂ ਕੀਤਾ, ਇਹਨੇ ਤਾਂ ਜਿਉਂ ਕੀਤਾ। ਤੁਸੀਂ ਇਹ ਦੇਖੋ ਵੀ ਅੱਜ ਤੱਕ ਜਿਹੜੇ ਬੰਦਿਆਂ ਨੇ ਠੱਗੀਆਂ ਮਾਰੀਆਂ, ਉਹ ਬੰਦੇ ਠੱਗੀਆਂ ਠੋਰੀਆਂ ਛੱਡ ਕੇ ਜੇਲ੍ਹਾਂ ਕੱਟਦੇ ਦੇਖਿਆ ਕਦੇ? ਉਹ ਵੀ ਪੰਥਕ ਮਸਲਿਆਂ ਦੇ ਵਿੱਚ। ਪਰ ਸਾਡੇ ਲੋਕਾਂ ਦੇ ਇਹ ਗੱਲ ਸਮਝ ਨਹੀਂ ਆਉਂਦੀ। ਆਪਦੀ ਕੌਮ ਦੀ ਖਾਤਰ, ਆਪਦੇ ਪੰਥ ਦੀ ਖਾਤਰ, ਆਪਦੇ ਪੰਜਾਬ ਦੀ ਖਾਤਰ ਉਹ ਬੰਦੇ ਕਦੇ ਕਿਸੇ ਨੇ ਦੇਖੇ ਆ? ਮੈਂ ਤਾਂ ਦੇਖੇ ਨਹੀਂ ਗੇ। ਜੇ ਕਿਸੇ ਨੇ ਹੋਰ ਦੇਖਿਆ ਤਾਂ ਕੋਈ ਕਮੈਂਟ 'ਚ ਦੱਸੇ ਜਾਂ ਮੈਨੂੰ ਮਿਲ ਕੇ ਦੱਸੇ ਜਾਂ ਮੈਨੂੰ ਫੋਨ ਕਰਕੇ ਦੱਸੇ। ਜਦੋਂ ਬਾਈ deep sidhu ਦਾ ਮਰਡਰ ਹੋ ਜਾਂਦਾ, ਦਲਜੀਤ ਸਿੰਘ ਕਲਸੀ ਬਾਈ ਨੂੰ ਮੈਂ ਪੁੱਛਦਾ, ਮੈਂ ਕਿਹਾ ਬਾਈ ਗਾਂਹ ਲੜਾਈ ਲੜਨੀ ਹੈ, ਅੱਗੇ ਲੜਨਾ ਹੈ ਜਾਂ ਇਹਨੂੰ ਇਸ ਚੈਪਟਰ ਨੂੰ ਆਪਾਂ ਇੱਥੇ ਕਲੋਜ਼ ਕਰ ਦਈਏ? ਕਲਸੀ ਬਾਈ ਨੇ ਇਹ ਗੱਲ ਮੈਨੂੰ ਜਵਾਬ ਦਿੱਤੀ, ਕਹਿੰਦੇ ਨਹੀਂ, ਆਪਾਂ ਐਂਡ ਤੱਕ ਲੜਾਂਗੇ। ਮੈਨੂੰ ਚੰਗੀ ਤਰ੍ਹਾਂ ਯਾਦ ਹੈ, ਯਾਦ ਮੈਨੂੰ ਇਸ ਕਰਕੇ ਹੈ ਵੀ ਮੈਨੂੰ ਕੋਈ ਹਰਜ ਨਹੀਂ ਇਸ ਗੱਲ ਕਹਿਣ ਦੇ ਵਿੱਚ ਵੀ ਦਲਜੀਤ ਕਲਸੀ ਬਾਈ ਦੀ ਤੇ ਮੇਰੀ ਸਾਡੀ ਜਮਾਂ ਰੋਟੀ ਸਾਂਝੀ, ਸਾਡੀ ਥਾਲੀ ਸਾਂਝੀ, ਇੱਕ ਥਾਲੀ 'ਚ ਖਾਂਦੇ ਰਹੇ ਹਾਂ ਅਸੀਂ, ਠੀਕ ਹੈ। ਇੰਨੀ ਕੁ ਬਾਈ ਦੇ ਨਾਲ ਪਿਆਰ ਸੀ, ਇੰਨੀ ਕੁ ਨੇੜਤਾ ਸੀ ਤੇ ਅੱਜ ਵੀ ਹੈ। ਪਰ ਉੱਥੇ ਜ਼ੋਰ ਕੋਈ ਨਹੀਂ ਚੱਲਦਾ ਜਿੱਥੇ ਜਿਹੜੀ ਅੱਜ ਉਹਨਾਂ 'ਤੇ NSA ਲਾਈ ਆ, ਉੱਥੇ ਕੋਈ ਜ਼ੋਰ ਨਹੀਂ ਚੱਲਦਾ। ਜ਼ੋਰ ਤਾਂ ਜਿਨ੍ਹਾਂ ਨੂੰ ਅਸੀਂ MP ਬਣਾਇਆ ਉਹਨਾਂ ਦਾ ਕੋਈ ਜ਼ੋਰ ਨਹੀਂ ਚੱਲਦਾ। ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਦੀ ਗੱਲ ਕਰਦਾ ਮੈਂ, ਜ਼ੋਰ ਤਾਂ ਉਹਨਾਂ ਦਾ ਕੋਈ ਨਹੀਂ ਚੱਲਦਾ। ਮੇਰੇ ਵਰਗੇ ਬੰਦੇ ਦੀ ਤਾਂ ਪਾਵਰ ਹੀ ਕੀ ਹੈ ਵੀ ਜਿਹੜਾ ਮੇਰਾ ਕੋਈ ਜ਼ੋਰ ਚੱਲ ਜੇ। ਜ਼ੋਰ ਨਹੀਂ ਕੋਈ ਚੱਲਦਾ, ਕੋਈ ਤਾਕਤ ਨਹੀਂ ਚੱਲ ਰਹੀ। ਤਾਕਤ ਕਿਹਦੇ ਕੋਲ ਹੁੰਦੀ ਹੈ? ਜ਼ੋਰ ਕਿਹਦੇ ਕੋਲ ਹੁੰਦਾ ਹੈ? ਤਾਕਤ ਹੁੰਦੀ ਹੈ ਪੰਜਾਬੀਆਂ ਕੋਲੇ, ਪੰਜਾਬ ਦੇ ਲੋਕਾਂ ਕੋਲੇ, ਪੰਜਾਬ ਦੇ ਵਾਸੀਆਂ ਕੋਲੇ। ਪਰ ਜਿਹੜੇ ਪੰਜਾਬ ਦੇ ਲੋਕ, ਪੰਜਾਬ ਦੇ ਜਿਹੜੇ ਰਹਿਣ ਵਾਲੇ ਆ, ਉਹ ਸਿਰਫ ਉਦੋਂ ਤੱਕ ਹੁੰਦੇ ਆ ਜਦੋਂ ਤੱਕ ਕਿਸੇ ਦੇ ਸਿਰ 'ਤੇ ਦਸਤਾਰਾਂ ਸਜਾਈਆਂ ਜਾਂਦੀਆਂ ਹੋਣ ਤੇ ਫੋਟੋਆਂ ਖਿਚਾਉਣੀਆਂ ਹੋਣ, ਉਦੋਂ ਤੱਕ ਨਾਲ ਖੜ੍ਹੇ ਹੁੰਦੇ ਆ। ਉਦੋਂ ਬਾਅਦ ਚੱਡਿਆਂ 'ਚ ਪੂਛ, ਸਾਫ਼ ਜਿਹੀਆਂ ਗੱਲਾਂ। ਅੱਜ ਜਿਹੜੀ ਸਟੇਟਮੈਂਟ ਮੈਂ ਦੇ ਰਿਹਾ ਨਾ, ਇਹ ਵੀ ਮੇਰੀ ਤੇ ਦਲਜੀਤ ਸਿੰਘ ਕਲਸੀ ਬਾਈ ਦੀ ਸਾਡੀ ਜਮਾਂ ਇਹ ਬੁਰਕੀ ਸਾਂਝੀ ਸੀ, ਇਹ ਸਟੇਟਮੈਂਟ ਮੈਨੂੰ ਲੱਗਦਾ ਕੋਈ ਹੋਰ ਨਹੀਂ ਦੇ ਸਕਦਾ ਗਾ।
ਅਸੀਂ ਇਕੱਠੇ ਬਹਿੰਦੇ, ਇਕੱਠੇ ਰਹਿੰਦੇ, ਇਕੱਠੇ ਰੋਟੀ ਪਾਣੀ ਸਾਰਾ ਕੁਛ ਸਾਡਾ ਸਾਂਝਾ, ਠੀਕ ਹੈ। ਪਰ ਉੱਥੇ ਹੁਣ ਹੱਲ ਕੋਈ ਨਹੀਂ ਗਾ, ਕੀਤਾ ਕੁਛ ਨਹੀਂ ਜਾ ਸਕਦਾ। ਕਿਉਂ ਨਹੀਂ ਕੀਤਾ ਜਾ ਸਕਦਾ? ਕਿਉਂਕਿ ਸਾਡੇ ਜਿਹੜੇ ਪੰਜਾਬ ਦੇ ਸਾਡੇ ਆਪ ਦੇ ਬੰਦੇ ਜਿਹੜੇ, ਮੈਂ ਕੱਲ੍ਹ ਵੀ ਇਹ ਗੱਲ ਕੀਤੀ ਸੀ, ਉਹ ਇੰਨੇ ਭਿਖਾਰੀ ਹੋ ਗਏ ਆ, ਇੰਨਾ ਸੈਲਫਿਸ਼ ਹੋ ਗਏ ਆ ਵੀ ਉਹਨਾਂ ਨੂੰ ਸਿਰਫ ਇਹ ਦਿਸਦਾ ਵੀ ਸਾਡਾ ਮਸਲਾ ਹੱਲ, ਸਾਡੀ ਗਲੀ ਪੱਕੀ ਹੋ ਜੇ, ਸਾਡੀ ਨਾਲੀ ਪੱਕੀ ਹੋ ਜੇ, ਸਾਨੂੰ ਕੋਈ 1000 ਰੁਪਈਆ ਮਹੀਨਾ ਅਕਾਊਂਟ 'ਚ ਪਾ ਦਿਆ ਕਰੇ, ਸਾਡਾ ਕੋਈ ਕਿਰਾਇਆ ਫ੍ਰੀ ਕਰ ਦੇ ਅਤੇ ਸਾਡੇ ਘਰੇ ਕੋਈ ਰਾਸ਼ਨ ਸੁੱਟ ਜੇ। ਬਸ ਇੱਥੇ ਆ ਕੇ ਉਹਨਾਂ ਦੀ ਆ ਜਿਹੜੀ ਮਾਨਸਿਕਤਾ ਇੱਥੇ ਆ ਕੇ ਟਿਕ ਗਈ ਹੈ। ਸੋ ਜੇ ਕਿਤੇ ਨਾ ਕਿਤੇ ਇਹਨਾਂ 'ਚ ਮਾੜੀ ਮੋਟੀ ਪੰਜਾਬੀਆਂ 'ਚ ਅਣਖ ਹੁੰਦੀ, ਜਾਗਦੀ ਹੁੰਦੀ, ਜੇ ਅੱਜ ਵੀ ਜਾਗਦੀ ਹੋ ਜੇ ਅਣਖ, ਤਾਂ ਮੈਂ ਸਿਰਫ ਉਹਨਾਂ ਬੰਦਿਆਂ ਨੂੰ ਆਵਾਜ਼ ਦਿੰਦਾ, ਇਹ ਮੈਂ ਪੂਰੇ ਪੰਜਾਬ ਦੀ ਗੱਲ ਨਹੀਂ ਕਰਦਾ, ਵੀ ਜਿਹੜੇ ਜਿਹੜੇ ਭਾਈ amritpal singh ਦੀ ਦਸਤਾਰਬੰਦੀ 'ਤੇ ਜਿਹੜੇ ਜਿਹੜੇ ਬੰਦੇ ਹਾਜ਼ਰ ਸੀਗੇ, ਸਿਰਫ ਉਨੇ ਹੀ ਆ ਜਾਣ, ਸਿਰਫ ਉਨੇ, ਤਾਂ ਬਹੁਤ ਸਾਰੇ ਮਸਲੇ ਹੱਲ ਹੋ ਜਾਣਗੇ। ਪਰ ਜੇ ਨਹੀਂ ਤਾਂ ਕੁਛ ਨਹੀਂ। ਮੈਂ ਬਾਈ deep sidhu ਨੂੰ ਵੀ ਇਹ ਗੱਲ ਕਹੀ ਸੀ ਕਿਤੇ ਨਾ ਕਿਤੇ, ਸਾਡੀ ਬਹੁਤ ਗੱਲ ਹੁੰਦੀ ਸੀ ਮੇਰੀ ਤੇ ਬਾਈ deep sidhu ਦੀ, ਤਕਰੀਬਨ ਤਕਰੀਬਨ ਜੇ ਮੈਂ ਰੋਜ਼ ਗੱਲ ਕਵਾਂ, ਚਲੋ ਮੈਨੂੰ ਲੱਗਦਾ ਜ਼ਿਆਦਾ ਹੋ ਜੂਗੀ ਕੁਛ, ਪਰ ਜੇ ਮੈਂ ਇਹ ਗੱਲ ਕਵਾਂ ਵੀ ਇੱਕ ਦਿਨ ਛੱਡ ਕੇ ਤਾਂ ਦੂਜੀ ਰਾਤ ਨੂੰ ਗੱਲ ਹੋਣੀ ਹੁੰਦੀ ਸੀਗੀ, ਵੀ ਹੋ ਸਕਦਾ ਇੱਕ ਅੱਧੀ ਰਾਤ ਨੂੰ ਨਾ ਗੱਲ ਬਾਈ deep sidhu ਮੇਰੇ ਨਾਲ ਫੋਨ ਨਾ ਕਰਦੇ ਹੋਣ, ਤਾਂ ਇਹੋ ਜਿਹੀ ਕੋਈ ਉਹ ਨਹੀਂ ਵੀ ਜਦੋਂ ਮੇਰੇ ਨਾਲ ਬਾਈ ਦੀਪ ਗੱਲ ਨਹੀਂ ਸੀ ਹੁੰਦੀ। ਅਤੇ ਮੈਂ ਬਾਈ ਨੂੰ ਹਮੇਸ਼ਾ ਕਹਿੰਦਾ ਹੁੰਦਾ ਸੀ ਇਹ ਗੱਲ ਵੀ ਉਹ ਜਿਹੜਾ ਪੰਜਾਬ ਤੁਸੀਂ ਸੋਚੀ ਜਾਂਦੇ ਆ, ਇਹ ਪੰਜਾਬੀ ਉਹ ਨਹੀਂ ਰਹੇ, ਇੱਥੇ ਬਹੁਤ ਕੁਛ ਬਦਲਿਆ ਹੋਇਆ। ਪਰ ਬਾਈ deep sidhu ਨੇ ਵੀ ਮੇਰੀ ਇੱਕ ਨਹੀਂ ਸੁਣੀ ਉਦੋਂ, ਵੀ ਇਹ ਬੜੇ ਸੈਲਫਿਸ਼ ਲੋਕ ਹੈ ਸਾਡੇ ਹੁਣ ਅੱਜ ਪੰਜਾਬ ਦੇ। ਪਰ ਬਾਈ ਨੇ ਇੱਕ ਗੱਲ ਨਹੀਂ ਸੁਣੀ ਮੇਰੀ। ਉਦੋਂ ਬਾਅਦ ਕਲਸੀ ਬਾਈ ਨੂੰ ਵੀ ਮੈਂ ਬੜਾ ਜ਼ੋਰ ਲਾਇਆ ਵੀ ਤੁਸੀਂ ਗਰਾਊਂਡ ਰਿਐਲਿਟੀ ਹੈ ਨਾ ਜਿਹੜੀ, ਉਹ ਕੁਛ ਹੋਰ ਹੈ। ਕਲਸੀ ਬਾਈ ਨੇ ਵੀ ਮੇਰੀ ਇੱਕ ਗੱਲ ਨਹੀਂ ਸੁਣੀ। bhaiamritpalsingh ਨੂੰ ਵੀ ਮੈਂ ਕਿਹਾ ਸੀਗਾ ਵੀ ਬਾਈ ਵੇਖ ਕੇ ਮਗਰੋਂ ਕੋਈ ਜਿਹੜਾ ਹੈਗਾ ਉਹ ਖੜਦਾ ਨਹੀਂ, ਪਰ ਇੱਕ ਚੀਜ਼ ਹੈਗੀ ਹੈ, ਭਾਈ ਅੰਮ੍ਰਿਤਪਾਲ ਖਾਲਸਾ ਜੀ ਨੇ ਇੱਕ ਗੱਲ ਕਹੀ ਸੀਗੀ, ਕਹਿੰਦੇ ਵੀ ਤੁਸੀਂ ਸਾਡੇ ਤੁਰਦੇ ਆ, ਅਸੀਂ ਆਪਦੇ ਦਮ ਤੇ ਤੁਰਦੇ ਆ, ਸਾਡਾ ਤੁਰਦਿਆਂ ਦਾ ਸਿਰਫ ਤੁਸੀਂ ਗਿੱਟਾ ਨਾ ਖਿੱਚੋ, ਅਸੀਂ ਤੁਹਾਨੂੰ ਕਦੇ ਲਾਂਭਾ ਨਹੀਂ ਦੇਵਾਂਗੇ ਵੀ ਸਾਡੇ ਤੁਸੀਂ ਮਗਰ ਕਿਉਂ ਨਹੀਂ ਤੁਰੇ।
ਤੇ bhaiamritpalsingh ਨੇ ਅੱਜ ਤੱਕ ਕੋਈ ਉਲਾਂਭਾ ਨਹੀਂ ਦਿੱਤਾ, ਕੌਮ ਨੂੰ ਉਲਾਂਭਾ ਨਹੀਂ ਦਿੱਤਾ, ਪੰਜਾਬ ਨੂੰ ਉਲਾਂਭਾ ਨਹੀਂ ਦਿੱਤਾ, ਕਿਸੇ ਨੂੰ ਉਲਾਂਭਾ ਨਹੀਂ ਦਿੱਤਾ। ਔਰ ਈਵਨ ਉਹ ਇੱਥੋਂ ਤੱਕ ਕਿ ਉਹਨਾਂ ਦੇ ਪਰਿਵਾਰ ਵੀ ਬੈਠੇ ਜ਼ਰੂਰ ਹੈ, ਵੇਟ ਕਰਦੇ ਹੈ ਵੀ ਕੋਈ ਕੌਮ ਸਾਡੇ ਨੇ ਉੱਠ ਕੇ ਨਾਲ ਤੁਰੇ, ਪਰ ਕਦੇ ਮਿਹਣਾ ਉਹਨਾਂ ਨੇ ਵੀ ਨਹੀਂ ਮਾਰਿਆ, ਉਲਾਂਭਾ ਉਹਨਾਂ ਨੇ ਵੀ ਨਹੀਂ ਦਿੱਤਾ। ਪਰ ਅਸੀਂ ਲੋਕ ਇੰਨੇ ਉਹ ਹੋ ਚੁੱਕੇ ਹਾਂ ਅੱਜ ਵੀ ਅਸੀਂ ਕਹਿੰਦੇ ਆ ਵੀ ਜੇ ਕਿਸੇ ਨੇ ਮਿਹਣਾ ਨਹੀਂ ਮਾਰਿਆ, ਜੇ ਸਾਨੂੰ ਕਿਸੇ ਨੇ ਉਲਾਂਭਾ ਨਹੀਂ ਦਿੱਤਾ, ਜਾਂ ਸਾਡੇ ਕਿਹੜਾ ਕੋਈ ਘਰੇ ਕਿਸੇ ਨੇ ਲੈਟਰ ਭੇਜਿਆ ਜਾਂ ਸਾਡਾ ਕੋਈ ਚਲਾਨ ਕੱਟਿਆ ਗਿਆ ਵੀ ਤੁਸੀਂ ਆਉਣਾ ਹੀ ਆਉਣਾ, ਤੇ ਅਸੀਂ ਆਪਦਾ ਆਰਾਮ ਨਾਲ ਚੱਡਾਂ 'ਚ ਪੂਛਾਂ ਲਈਏ ਤੇ ਆਪਦੇ ਬੈਠੇ ਰਹੀਏ। ਘੱਟੋ ਘੱਟ ਓਨੀਆਂ ਕੁ ਫੈਮਲੀਆਂ, ਓਨੇ ਕੁ ਪਰਿਵਾਰ ਤਾਂ ਨਾਲ ਆ ਕੇ ਖੜ੍ਹ ਸਕਦੇ ਸੀਗੇ ਉਹ bhai amritpal singh ਦੇ ਪਰਿਵਾਰ ਦੇ ਨਾਲ, ਜਿੰਨੇ ਕੁ ਪਰਿਵਾਰਾਂ ਦੇ ਜਵਾਕਾਂ ਦੇ ਨਸ਼ੇ ਛੁਡਾਏ ਆ। ਪਰ ਨਹੀਂ, ਕੋਈ ਨਹੀਂ। ਸੋ ਕੌਣ ਲੜੂਗਾ ਯਾਰ, ਕੌਣ ਲੜੂ ਤੁਹਾਡੇ ਵਾਸਤੇ? ਮੈਂ ਤਾਂ ਇੱਥੇ ਇਹ ਦੇਖਿਆ ਵੀ ਅਕਾਲੀਆਂ ਤੇ ਕਾਂਗਰਸ ਵਾਲਿਆਂ ਤੋਂ ਤੇ ਆ ਬੀਜੇਪੀ ਵਾਲਿਆਂ ਤੋਂ ਅੱਕੇ ਵੇ ਲੋਕਾਂ ਨੇ ਆਮ ਆਦਮੀ ਸਰਕਾਰ ਨੂੰ ਵੋਟਾਂ ਪਾਤੀਆਂ ਜੀ। ਆਮ ਆਦਮੀ ਸਰਕਾਰ, ਆਮ ਆਦਮੀ, ਅਸੀਂ ਕਹਿੰਦੇ ਬਦਲਾਅ ਲੈ ਕੇ ਆਉਣਾ। ਹੁਣ ਸੋਚਣ ਵਾਲੀ ਗੱਲ ਇਹ ਹੈ ਵੀ ਖਾਸ ਕਰਕੇ ਕਿਹਨਾਂ ਤੋਂ ਅੱਕੇ ਸੀ ਉਹ? ਬਾਦਲ ਕਿਆਂ ਤੋਂ? ਆ ਬਾਦਲ ਪਰਿਵਾਰ ਦੇ ਪਿੱਛੇ ਤਾਂ ਫੇਰ ਆਹ ਜਿਹੜੀ ਬਠਿੰਡੇ ਆ ਥੋੜ੍ਹੇ ਦਿਨ ਪਹਿਲਾਂ ਇੱਕ ਰੈਲੀ ਜਿਹੀ ਹੋਈ ਹੈ, ਉੱਥੇ ਫੇਰ ਢੇਰ ਸਾਰੇ ਲੋਕ ਬਾਦਲਾਂ ਦੇ ਪਿੱਛੇ ਫੇਰ ਤੁਰੇ ਫਿਰਦੇ ਆ। ਤੁਹਾਨੂੰ ਕਿਉਂ ਨਹੀਂ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਵਾਲੀ ਪਾਰਟੀ ਦਿਖਦੀ? ਤੁਹਾਡੇ ਕਿਉਂ ਇੱਕ ਹੀ ਗੱਲ ਦਿਮਾਗ 'ਚ ਬੈਠੀ ਵੀ ਹੈ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਤਾਂ ਜੀ 3 ਫੁੱਟੀ ਕਿਰਪਾਨ ਤੇ ਅੜ ਗਏ, 3 ਫੁੱਟੀ ਕਿਰਪਾਨ ਤੇ ਹੀ ਅੜ ਗਏ। ਤੁਹਾਡੇ ਜਾ ਕੇ ਜਵਾਕਾਂ ਦੇ ਬਾਹਾਂ 'ਚ ਟੀਕੇ ਤਾਂ ਨਹੀਂ ਲਵਾਏ ਉਹਨਾਂ ਨੇ? ਤੁਹਾਡੇ ਜਵਾਕਾਂ ਦੀਆਂ ਨੌਕਰੀਆਂ ਦੇ ਥਾਂ ਤੇ ਉਹਨਾਂ ਨੇ ਕੋਈ ਰਾਜਸਥਾਨ ਵਾਲੇ, ਕੋਈ ਹਰਿਆਣੇ ਵਾਲੇ, ਕੋਈ ਹਿਮਾਚਲ ਵਾਲੇ ਤਾਂ ਨਹੀਂ ਭਰਤੀ ਕੀਤੇ ਪੰਜਾਬ ਦੇ ਵਿੱਚ? ਤੁਹਾਡੇ ਬੱਚਿਆਂ ਦਾ ਰੁਜ਼ਗਾਰ ਖੋਹ ਕੇ ਕਿਸੇ ਹੋਰ ਸਟੇਟ ਨੂੰ ਤਾਂ ਨਹੀਂ ਦਿੱਤਾ? ਤੇ ਅੱਜ ਇਹ ਗੱਲ ਮੈਂ ਦਾਅਵੇ ਨਾਲ ਕਹਿ ਸਕਦਾ ਵੀ ਜਿੰਨੇ ਵੀ ਪੰਜਾਬ ਦੇ ਵਿੱਚ ਐਮਪੀ ਹੈ, ਉਹ ਸਾਰੇ ਐਮਪੀ ਆਪਦਾ ਕੰਮਕਾਜ ਕੀਤਾ ਹੋਇਆ ਇੱਕ ਪਾਸੇ ਦਿਖਾ ਦੇਣ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਨੂੰ ਸਿਰਫ 1 ਸਾਲ ਦਾ ਮੌਕਾ ਮਿਲਿਆ ਐਮਪੀ ਰਹਿਣ ਦਾ, ਸੰਗਰੂਰ ਤੋਂ। ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਨੇ ਉਹ ਕਿਹੜਾ ਪਿੰਡ ਹੈ ਜਿੱਥੇ ਲੋਹੜੀ ਦੀ ਗ੍ਰਾਂਟ ਨਹੀਂ ਪਹੁੰਚਾਈ? ਜੇ ਅਸੀਂ ਇਸ ਪਾਸੇ ਹੀ ਆ ਜਾਂਦੇ ਹਾਂ ਵੀ ਸਾਨੂੰ ਤਾਂ ਸੁਵਿਧਾ ਚਾਹੀਦੀਆਂ ਜੀ, ਸਾਨੂੰ ਤਾਂ ਮੰਗਾਂ ਸਾਡੀਆਂ ਪੂਰੀਆਂ ਹੋਣੀਆਂ ਚਾਹੀਦੀਆਂ ਜੀ, ਸਾਨੂੰ ਤਾਂ ਗ੍ਰਾਂਟਾਂ ਚਾਹੀਦੀਆਂ, ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਨੇ ਉਹ ਵੀ ਕੀਤੀਆਂ। ਤੇ ਅਸੀਂ ਫੇਰ ਬਾਦਲਾਂ ਪਿੱਛੇ, ਅਸੀਂ ਫੇਰ ਝਾੜੂ, ਅਸੀਂ ਫੇਰ ਕਾਂਗਰਸ, ਅਸੀਂ ਫੇਰ BJP। ਸੋ ਮਰਜ਼ੀ ਤੁਹਾਡੀ ਹੈ ਜੀ। ਇਸ ਤੋਂ ਬਾਅਦ ਜੇ ਹੁਣ ਵੀ ਤੁਸੀਂ ਚੁੱਪ ਰਹੇ ਸਾਰੇ, ਤਾਂ ਭੁੱਲ ਜਾਓ ਕਿ ਮਾਵਾਂ ਯੋਧੇ ਪੈਦਾ ਕਰਨਗੀਆਂ, ਭੁੱਲ ਜਾਓ ਕਿ ਤੁਹਾਡੇ ਲਈ ਕੋਈ ਲੜਨ ਆਊਗਾ। ਸੋ ਫੇਰ ਬੇਨਤੀ ਇੱਕ ਵਾਰੀ ਵੀ ਗੱਲ ਨੂੰ ਸੀਰੀਅਸ ਹੋ ਕੇ ਸਮਝੋ, ਮੈਟਰ ਬੜਾ ਸੀਰੀਅਸ ਹੈ ਇਹ। ਉਹਨਾਂ ਬੰਦਿਆਂ ਨੂੰ ਕੋਈ ਮਜਬੂਰੀ ਨਹੀਂ ਸੀ ਐਡੀ, ਉਹ ਬੰਦੇ ਵੈਲ ਸੈਟਲਡ ਸੀਗੇ ਪਹਿਲਾਂ ਹੀ ਸਾਰੇ ਸਾਰੇ ਹੀ, ਬਾਈ deep sidhu, bhaiamritpalsingh, Daljit Singh Kalsi ਜਾਂ ਉਹਦੇ ਨਾਲ ਦੇ ਸਾਥੀ ਹੋਰ ਵੀ ਹੈ, ਉਹ ਸਾਰੇ ਵੈਲ ਸੈਟਲਡ ਬੰਦੇ ਸੀਗੇ। ਤੁਹਾਡੇ ਲਈ ਲੜਨ ਆਏ ਸੀ, ਪੰਜਾਬ ਲਈ ਲੜਨ ਆਏ ਸੀ, ਨੌਜਵਾਨੀ ਲਈ ਖੜਨ ਆਏ ਸੀਗੇ। ਤੇ ਅੱਜ ਅਸੀਂ ਕਿੱਥੇ ਖੜ੍ਹੇ ਹਾਂ ਉਹਨਾਂ ਦੇ ਨਾਲ? ਬਸ ਸੋਚਿਓ ਜ਼ਰੂਰ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਸਾਥੀ ਅਸਾਮ ਦੀ dibrugarh jail ਦੇ ਵਿੱਚ ਭੁੱਖ ਹੜਤਾਲ ਤੇ ਸੀ ਤੇ ਨਾਲ ਹੀ ਦੋਸਤੋ ਉਹਨਾਂ ਸਿੰਘਾਂ ਦੇ ਪਰਿਵਾਰ ਵੀ ਭੁੱਖ ਹੜਤਾਲ ਤੇ ਸੀ। ਪਿਛਲੇ ਦਿਨੀ ਦੋਸਤੋ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਸਾਥੀਆਂ ਦੇ ਹੱਕ ਦੇ ਵਿੱਚ ਜੋ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਇਕੱਠ ਰੱਖਿਆ ਗਿਆ ਸੀ, ਉਸ ਵਿੱਚ ਵੀ ਦੋਸਤੋ ਕੁਝ ਫੈਸਲੇ ਲਿੱਤੇ ਗਏ। ਪਰ ਹੁਣ ਦੋਸਤੋ ਜੋ ਉਹਨਾਂ ਦੀ NSA ਦਾ ਸਮਾਂ ਖਤਮ ਹੋ ਰਿਹਾ ਸੀ, ਹੁਣ ਦੁਬਾਰਾ ਫੇਰ ਦੋਸਤੋ ਪੰਜਾਬ ਸਰਕਾਰ ਦੁਆਰਾ ਨਵੇਂ ਸਿਰੇ ਤੋਂ NSA ਦਾ ਸਮਾਂ ਵਧਾ ਦਿੱਤਾ ਗਿਆ ਹੈ। ਤੇ ਜੋ ਵੀ ਦੋਸਤੋ deep sidhu ਦੇ ਦੋਸਤ ਨੇ ਆਪਣੇ ਵਿਚਾਰ ਰੱਖੇ, ਤੁਸੀਂ ਦੋਸਤੋ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ ਜੇ ਤੁਸੀਂ ਸਾਡੇ YouTube channel MAXTV ਨੂੰ ਹਲੇ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੇਠਾਂ ਦਿੱਤੇ ਗਏ ਰੈੱਡ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।